ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ!
Cm Bhagwant Mann ਦੇ ਹਲਕੇ ਧੂਰੀ ਅੰਦਰ ਬਣ ਰਹੇ ਕਮਿਊਨਿਟੀ ਹਾਲ ਦਾ ਮੁੱਦਾ ਦਿਨੋਂ ਦਿਨ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ, ਜਿੱਥੇ ਇੱਕ ਪਾਸੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਰਾਮਬਾਗ ਕਮੇਟੀ ਧੂਰੀ ਵੱਲੋਂ ਤਾਨਾਸ਼ਾਹੀ ਰਵੱਈਆ ਅਪਣਾਉਂਦੇ ਹੋਏ ਬੱਚਿਆਂ ਦਾ ਪਾਰਕ ਉਜਾੜ ਕੇ ਕਮਿਊਨਿਟੀ ਹਾਲ ਦੀ ਉਸਾਰੀ ਕਰਵਾਈ ਜਾ ਰਹੀ ਆ, ਉੱਥੇ ਹੀ ਦੂਜੇ ਪਾਸੇ ਮੁਹੱਲਾ ਨਿਵਾਸੀਆਂ ਵੱਲੋਂ ਇਸ ਉਸਾਰੀ ਨੂੰ ਕਾਨੂੰਨੀ ਪੱਖ ਤੋਂ ਨਾਜਾਇਜ਼ ਉਸਾਰੀ ਦੱਸਿਆ ਜਾ ਰਿਹਾ ਤੇ ਇਸ ਉਸਾਰੀ ਦੇ ਹੋਣ ਨਾਲ ਮੁਹੱਲਾ ਨਿਵਾਸੀਆਂ ਨੂੰ ਆਉਣ ਵਾਲੀਆਂ ਵੱਖ-ਵੱਖ ਮੁਸ਼ਕਲਾਂ ਦੇ ਹੱਲ ਨੂੰ ਲੈ ਕੇ ਤੇ ਉਸਾਰੀ ਨੂੰ ਰੋਕਣ ਲਈ ਮੁਹੱਲਾ ਨਿਵਾਸੀਆਂ ਵੱਲੋਂ ਅੱਜ ਇੱਕ ਮੀਟਿੰਗ ਰੱਖੀ ਗਈ, ਜਿਸ ਵਿੱਚ ਮੁਹੱਲਾ ਨਿਵਾਸੀਆਂ ਤੋਂ ਇਲਾਵਾ ਸ਼ਹਿਰ ਦੀਆਂ ਵੱਖ-ਵੱਖ ਜਥੇਬੰਦੀਆਂ ਅਤੇ ਕਿਸਾਨ ਆਗੂਆਂ ਵੱਲੋਂ ਵੀ ਇਸ ਮੀਟਿੰਗ ਦੇ ਵਿੱਚ ਸ਼ਿਰਕਤ ਕੀਤੀ ਗਈ। ਤਾਂ ਆਓ ਦੇਖਦੇ ਹਾਂ ਇਹ ਖਾਸ ਖਬਰ।
ਸਮਾਜਿਕ ਹਸਤੀਆਂ, ਲੀਡਰ ਸਾਹਿਬਾਨ ਜਾਂ ਸਾਡੇ ਇੱਥੋਂ ਆਮ ਮਾਰਕੀਟ ਦੇ ਵਿੱਚੋਂ ਸਾਰੇ ਮੁਹੱਲਿਆਂ ਤੋਂ ਆਏ ਹੋਏ ਜਿੰਨੇ ਵੀ ਸਤਿਕਾਰਯੋਗ ਸੱਜਣ ਹੈ, ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ। ਮੈਂ ਆਪਣੇ ਵੱਲੋਂ ਨਿੱਜੀ ਤੌਰ ਦੇ ਉੱਤੇ ਮੇਰੇ ਵੱਡੇ ਭਰਾ ਸਰਦਾਰ ਮਲਕੀਤ ਸਿੰਘ ਮਾਨ ਸਾਹਿਬ ਦਾ, ਬਾਈ ਅਮਰੀਕ ਜੀ ਆਏ ਹੋਏ ਨੇ, ਸ਼ਰਮਾ ਜੀ ਆਏ ਹੋਏ ਨੇ ਤੇ ਮੇਰੇ ਆਰਮੀ ਵਿੱਚੋਂ ਵੀ ਕੁਲੀਗ ਸੂਬੇਦਾਰ ਸਾਹਿਬ ਸਰਦਾਰ ਸੁਖਦੇਵ ਸਿੰਘ ਜੀ ਆਏ ਹੋਏ ਨੇ। ਤੇ ਜਿਹੜੀ ਗੱਲ ਦੀ ਮੈਂ ਵਿਸ਼ੇਸ਼ ਤੌਰ ਦੇ ਉੱਤੇ ਵਧਾਈ ਦੇਣੀ ਚਾਹੁੰਦਾ ਕਿ ਸਾਡੇ ਇਹ ਜਿਹੜੇ ਦੁੱਖ ਦਰਦ ਨੇ ਉਹ ਇਕੱਠੇ ਨੇ ਤੇ ਇਸ ਗੱਲ ਨੂੰ ਸਮਝ ਕੇ ਸਾਡੇ 'ਚ ਸਾਡੇ ਕਿਸਾਨ ਲੀਡਰ ਵੀ ਬੈਠੇ ਨੇ। ਅੱਜ ਉਸ ਪ੍ਰਮਾਤਮਾ ਦੀ ਇਹ ਬਖਸ਼ਿਸ਼ ਹੈ ਕਿ ਜਿੱਥੇ ਹਰੀਆਂ ਪੱਗਾਂ ਵਾਲੇ ਪੱਗਾਂ ਬੰਨ੍ਹ ਕੇ ਪਹੁੰਚ ਜਾਣ ਤੇ ਉੱਥੇ ਸਮਝਿਆ ਜਾਂਦਾ ਕਿ ਅੱਸੀ ਪਰਸੈਂਟ ਤਾਂ ਉੱਥੇ ਸੰਘਰਸ਼ ਹੈ ਜਿਹੜਾ ਉਹ ਜਿੱਤ ਲਿਆ। ਹੁਣ ਪੋਜੀਸ਼ਨ ਇਹ ਹੈ ਕਿ ਅੱਜ ਇਸ ਇਕੱਠ ਦੇ ਵਿੱਚ ਦੁਕਾਨਦਾਰ ਵੀ ਨੇ, ਰਿਟਾਇਰਡ ਲੋਕ ਨੇ, ਪੈਨਸ਼ਨਰ ਨੇ, ਸੀਨੀਅਰ ਸਿਟੀਜ਼ਨ ਨੇ, ਸਾਰੇ ਧਰਮਾਂ ਤੋਂ, ਸਾਰੇ ਵਰਗਾਂ ਤੋਂ ਸਾਰੇ ਉਹ ਲੋਕ ਬੈਠੇ ਨੇ ਜਿਨ੍ਹਾਂ ਦਾ ਕੋਈ ਨਿੱਜੀ ਮਫਾਦ ਕੋਈ ਨਹੀਂ ਹੈ। ਪਰ ਕਿਸਾਨ ਯੂਨੀਅਨ ਤੋਂ ਜ਼ਿਲ੍ਹਾ ਪ੍ਰਧਾਨ ਸਾਹਿਬ ਉਹਨਾਂ ਦੇ ਆਏ ਹੋਏ ਨੇ, ਸਿੱਧੂ ਸਾਹਿਬ ਉਹਨਾਂ ਦੀ ਟੀਮ ਦੇ ਨਾਲ ਸਾਰੇ ਲੋਕ ਆਏ ਹੋਏ ਨੇ। ਹਾਲਾਂਕਿ ਬਿਲਕੁਲ ਕੁਝ ਘੰਟੇ ਪਹਿਲਾਂ ਹੀ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ, ਉਹਨਾਂ ਨੂੰ ਪਤਾ ਲੱਗਿਆ, ਉਹਨਾਂ ਨੇ ਕਿਹਾ ਨਹੀਂ ਯਾਰ, ਜਿੱਥੇ ਕਿਤੇ ਸਰਕਾਰ ਜਾਂ ਕੋਈ ਆਮ ਲੋਕਾਂ ਦੇ ਨਾਲ ਪ੍ਰਸ਼ਾਸਨ ਧੱਕਾ ਕਰ ਰਿਹਾ ਜਾਂ ਕਿਤੇ ਕੋਈ ਹੈਂਕੜ ਤਾਨਾਸ਼ਾਹ ਲੋਕ ਨੇ ਜਿਹੜੇ ਉਹ ਕਿਸੇ ਤਰੀਕੇ ਨਾਲ ਧੱਕਾ ਕਰ ਰਹੇ ਨੇ, ਉੱਥੇ ਅਸੀਂ ਜ਼ਰੂਰ ਆਵਾਂਗੇ। ਤੇ ਉਹ ਸਾਰੇ ਦੇ ਸਾਰੇ ਲੋਕ ਆਏ ਨੇ, ਮੈਂ ਸਾਰਿਆਂ ਨੂੰ ਜੀ ਆਇਆਂ ਕਹਿਣਾ।
ਰਾਮਬਾਗ ਕਮੇਟੀ ਧੂਰੀ ਦੇ ਤਾਨਾਸ਼ਾਹੀ ਰਵੱਈਏ ਦੇ ਵਿਰੋਧ ਦੇ ਵਿੱਚ ਸ਼ਹਿਰ ਨਿਵਾਸੀਆਂ ਦਾ ਸੰਘਰਸ਼ ਕਮੇਟੀ ਨੂੰ ਭਰਵਾਂ ਹੁੰਗਾਰਾ ਮਿਲਿਆ। ਤਾਂ ਆਓ ਇਸ ਸੰਘਰਸ਼ ਕਮੇਟੀ ਦੇ ਮੈਂਬਰਾਂ ਤੋਂ ਜਾਣਦੇ ਹਾਂ ਅੱਜ ਦੀ ਮੀਟਿੰਗ ਦਾ ਮੇਨ ਮੁੱਦਾ ਕੀ ਸੀ। ਸਰ, ਅੱਜ ਦੀ ਜਿਹੜੀ ਤੁਹਾਡੀ ਮੀਟਿੰਗ ਰੱਖੀ ਗਈ ਹੈਗੀ, ਇਸ ਮੀਟਿੰਗ ਦਾ ਮੁੱਦਾ ਕੀ ਹੈ ਜੀ?
ਸਰ, ਸਾਡੀ ਮੀਟਿੰਗ ਦਾ ਮੁੱਦਾ ਹੈਗਾ ਲੋਕ ਮੁੱਦਿਆਂ ਨਾਲ ਜੁੜਿਆ ਹੋਇਆ ਮੁੱਦਾ, ਬਹੁਤ ਅਹਿਮ ਮੁੱਦਾ ਹੈ। ਇੱਥੇ ਇੱਕ ਬੜੀ ਪ੍ਰੋਮੀਨੈਂਟ ਪਾਰਕ ਹੈ, ਰਾਮਬਾਗ ਪਾਰਕ। ਉਸ ਪਾਰਕ ਇੱਕੋ ਇੱਕ ਪਾਰਕ ਹੈ ਜਿਹੜੀ ਕਿ ਗੁਰੂ ਤੇਗ ਬਹਾਦਰ ਨਗਰ ਨੂੰ, ਦਸ਼ਮੇਸ਼ ਨਗਰ ਨੂੰ, ਪ੍ਰੀਤ ਵਿਹਾਰ ਨੂੰ, ਗ੍ਰੀਨ ਸਿਟੀ ਨੂੰ, ਗੁਰੂ ਨਾਨਕ ਨਗਰ ਮੁਹੱਲੇ ਨੂੰ, ਪ੍ਰੀਤ ਨਗਰ ਨੂੰ, ਪੂਰੇ ਸ਼ਿਵਪੁਰੀ ਨੂੰ ਕੈਟਰ ਕਰਦਾ ਹੈ ਔਰ ਜਿਹਦੀ ਵਸੋਂ ਤਕਰੀਬਨ ਪੱਚੀ ਤੋਂ ਤੀਹ ਹਜ਼ਾਰ ਹੈ, ਪੈਂਤੀ ਹਜ਼ਾਰ ਹੈ ਔਰ ਉਹ ਇਸ ਤੋਂ ਇਲਾਵਾ ਹੋਰ ਕੋਈ ਇਸ ਏਰੀਏ ਦੇ ਵਿੱਚ ਪਾਰਕ ਨਹੀਂ ਹੈ। ਤੁਹਾਨੂੰ ਪਤਾ ਸਾਰੇ ਲੋਕ ਸ਼ਹਿਰ ਦੇ ਵਿੱਚ ਮੱਧ ਵਰਗੀ ਲੋਕ ਨੇ, ਛੋਟੇ ਛੋਟੇ ਘਰ ਨੇ। ਲੋਕਾਂ ਕੋਲੇ ਖੁੱਲੀ ਹਵਾ ਦਾ ਜਿਹੜਾ ਘੁੰਮਣ ਫਿਰਨ ਦਾ ਜਾਂ ਵਾਕ ਕਰਨ ਦਾ, ਸੈਰ ਕਰਨ ਦਾ ਇੱਕੋ ਇੱਕ ਨਜ਼ਰੀਆ, ਇੱਕੋ ਇੱਕ ਜਰੀਆ ਉਹ ਹੈਗੀ ਸੀ ਰਾਮਬਾਗ। ਉਸ ਰਾਮਬਾਗ ਪਾਰਕ ਨੂੰ ਕਮੇਟੀ ਨੇ ਉੱਥੇ ਦਰਖਤ ਵੱਢ ਕੇ, ਉਸ ਪਾਰਕ ਨੂੰ ਉਜਾੜ ਕੇ ਉੱਥੇ ਇੱਕ ਕਮਿਊਨਿਟੀ ਹਾਲ ਬਣਾਉਣਾ ਸ਼ੁਰੂ ਕਰਤਾ। ਉਹ ਕਮਿਊਨਿਟੀ ਹਾਲ ਦਾ ਪਰਪਸ ਪਿਓਰਲੀ ਦੋ ਸੌ ਪਰਸੈਂਟ ਕਮਰਸ਼ੀਅਲਾਈਜ਼ ਹੈ। ਉਹਦਾ ਮਤਲਬ ਉਹਨੂੰ ਕਿਰਾਏ ਤੇ ਦੇਣ ਵਾਸਤੇ, ਉੱਥੇ ਭੋਗ, ਪ੍ਰੋਗਰਾਮ, ਸਮਾਗਮ ਖੁਸ਼ੀ ਗਮੀ ਵਾਲੇ ਕਰਨ ਵਾਸਤੇ ਕਿਰਾਏ ਤੇ ਦੇਣਾ, ਕੋਈ ਫ੍ਰੀ ਨਹੀਂ ਦੇਣਾ। ਪਰ ਜਿਹੜੀ ਫ੍ਰੀ ਦੇ ਵਿੱਚ ਲੋਕਾਂ ਨੂੰ ਆਕਸੀਜਨ, ਤਾਜ਼ੀ ਹਵਾ ਵਾਸਤੇ ਪਾਰਕ ਬਣੀ ਹੋਈ ਸੀ, ਉਹ ਇਹਨਾਂ ਨੇ ਉਜਾੜਤੀ। ਉਹਦੇ ਵਿਰੋਧ 'ਚ ਅੱਜ ਅਸੀਂ ਸਾਡੇ ਸਾਰੀਆਂ ਬਾਕੀ ਭਰਾਤਰੀ ਜਥੇਬੰਦੀਆਂ ਨੂੰ, ਬਾਕੀ ਸਮਾਜਿਕ ਕਾਰਕੁਨਾਂ ਨੂੰ, ਲੋਕਲ ਲੀਡਰ ਸਾਹਿਬਾਨਾਂ ਨੂੰ ਨਾਲ ਲੈ ਕੇ ਅਸੀਂ ਆਪਦੇ ਇੱਕ ਇਕੱਠ ਰੱਖਿਆ।
ਇਸ ਦੇ ਸਬੰਧ ਦੇ ਵਿੱਚ ਤੁਸੀਂ ਸਰਕਾਰ ਦੀ ਨਿਗਾਹ 'ਚ ਇਸ ਮੁੱਦੇ ਨੂੰ ਲੈ ਕੇ ਆਏ ਹੋ, ਕੋਈ ਮੰਗ ਪੱਤਰ ਸਰ ਦੇ ਵੱਲੋਂ ਸਰਕਾਰ ਨੂੰ ਦਿੱਤਾ ਗਿਆ ਜੀ?
ਡੈਫੀਨਿਟਲੀ ਜੀ, ਅਸੀਂ ਸਾਰੇ ਲੋਕ ਜਿਹੜੇ ਹੈਗੇ ਆ ਲਾ ਅਵੋਇਡਿੰਗ ਸਿਟੀਜ਼ਨ ਆ, ਪੜ੍ਹੇ ਲਿਖੇ ਲੋਕ ਆ ਤੇ ਕਾਫੀ ਦਿਨ ਪਹਿਲਾਂ ਡੀਸੀ ਸਾਹਿਬਾਨ ਨੂੰ ਮੰਗ ਪੱਤਰ ਦਿੱਤਾ ਗਿਆ। ਉਸ ਤੋਂ ਪਹਿਲਾਂ ਸੀਐਮ ਸਾਹਿਬ ਦੇ ਆਫਿਸ ਜਾ ਕੇ ਦੇ ਕੇ ਆਏ, ਫਿਰ ਐਸਡੀਐਮ ਸਾਹਿਬ ਨੂੰ ਦਿੱਤਾ, ਫੋਰੈਸਟ ਡਿਪਾਰਟਮੈਂਟ ਨੂੰ ਦਿੱਤਾ ਕਿ ਇਹਨਾਂ ਨੇ ਦਰਖਤ ਨਜਾਇਜ਼ ਕੱਟੇ ਗਏ। ਸਾਰਿਆਂ ਦੀਆਂ ਸਾਡੇ ਕੋਲੇ ਫੋਟੋਆਂ ਨੇ, ਸਾਰਿਆਂ ਦੀ ਸਾਡੇ ਕੋਲੇ ਰਿਸੀਵਿੰਗ ਕਾਪੀ ਆ ਤੇ ਉਹ ਇਸ ਤਰ੍ਹਾਂ ਹੀ ਕਮੇਟੀ ਵੱਲੋਂ, ਨਗਰ ਕੌਂਸਲ ਵੱਲੋਂ ਇਹਨਾਂ ਨੂੰ ਨੋਟਿਸ ਵੀ ਜਾਰੀ ਕੀਤਾ ਗਿਆ ਕਿ ਬਈ ਜੇ ਤੁਹਾਡੇ ਕੋਲ ਕੋਈ ਵੈਲਿਡ ਜਿਹੜੀ ਹੈਗੀ ਅਪਰੂਵਲ ਨਹੀਂ ਹੈਗੀ ਤਾਂ ਤੁਸੀਂ ਪਲੀਜ਼ ਇਹ ਕੰਮ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਨਾ ਕਰੋ। ਸਾਡੇ ਕੋਲੇ ਅਸੀਂ ਸਭ ਨੂੰ ਦੱਸ ਚੁੱਕੇ ਹਾਂ ਤੇ ਉਹਨਾਂ ਨੇ ਇੱਕ ਵਾਰੀ ਕੰਮ ਰੋਕ ਵੀ ਦਿੱਤਾ ਇਹਨਾਂ ਦਾ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਧਨੇਰ ਗਰੁੱਪ ਵੱਲੋਂ ਅੱਜ ਇਹ ਮੁਹੱਲੇ ਦੇ ਲੋਕਾਂ ਦੇ ਸੱਦੇ ਤੇ ਇੱਥੇ ਪਹੁੰਚੇ ਹਾਂ ਕਿ ਰਾਮਬਾਗ ਕਮੇਟੀ ਇੱਕ ਨਜਾਇਜ਼ ਢੰਗ ਨਾਲ ਲੋਕਾਂ ਦੀ ਮਰਜ਼ੀ ਦੇ ਵਿਰੁੱਧ ਇੱਕ ਕਮਿਊਨਿਟੀ ਹਾਲ ਬਣਾਉਣ ਜਾ ਰਹੀ ਹੈ, ਕਿਉਂਕਿ ਕਮਿਊਨਿਟੀ ਹਾਲ ਬਣਨ ਨਾਲ ਅੱਗੇ ਜਾਣ ਵਾਲੇ ਮੁਹੱਲਿਆਂ ਨੂੰ ਕੋਈ ਰਸਤਾ ਨਹੀਂ ਬਣਨਾ, ਉਹਨਾਂ ਦੇ ਜਨਤਾ ਨੂੰ ਪਰੇਸ਼ਾਨੀ ਆਉਣੀ ਹੈ, ਸਕੂਲ ਵਾਲੇ ਬੱਚਿਆਂ ਨੂੰ ਪਰੇਸ਼ਾਨੀ ਆਉਣੀ ਹੈ। ਕੱਲ੍ਹ ਕੋਈ ਐਕਸੀਡੈਂਟ ਹੋ ਜਾਂਦਾ ਹੈ, ਕੋਈ ਫਾਇਰ ਬ੍ਰਿਗੇਡ ਵਗੈਰਾ ਨੇ ਆਉਣਾ, ਐਂਬੂਲੈਂਸ ਨੇ ਆਉਣਾ, ਹਾਂਜੀ, ਉਹ ਨਹੀਂ ਆ ਸਕੂਗੀ, ਕਿਉਂਕਿ ਜਿਹੜੀਆਂ ਉਹ ਗੱਡੀਆਂ ਨੇ ਉਹ ਰੋਡ ਤੇ ਖੜਨਗੀਆਂ, ਪਹਿਲੇ ਹੀ ਰਸਤਾ ਅੱਠ ਫੁੱਟ ਹੈਗਾ। ਅਸੀਂ ਤਾਂ ਇਹਨਾਂ ਦੀ ਹਮਾਇਤ ਦੇ ਵਿੱਚ ਆਏ ਹਾਂ ਤੇ ਅਸੀਂ ਕਹਿੰਦੇ ਹਾਂ ਵੀ ਇਹ ਨਹੀਂ ਬਣਨਾ ਚਾਹੀਦਾ।